ਸਤਨਾਮ ਵਾਹਿਗੁਰੂ ਸਾਹਿਬ ਜੀਓ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਮਤ ਕਿਰਪਾ ਦੇ ਨਾਲ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਜੋ ਪਾਵਨ ਸ਼ਬਦ ਦੀ ਵਿਚਾਰ ਕਰਨ ਲੱਗੇ ਹਾਂ, ਇਹ ਪਵਿੱਤਰ ਸ਼ਬਦ ਭਗਤ ਕਬੀਰ ਜੀ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ। ਇਸ ਪਾਵਨ ਸ਼ਬਦ ਦੇ ਵਿੱਚ ਭਗਤ ਕਬੀਰ ਜੀ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ ਕਿ ਦੁਨੀਆ ਦੇ ਵਿੱਚ ਬਹੁਤ ਐਸੇ ਲੋਕ ਹੁੰਦੇ ਨੇ ਜਿਹੜੇ ਸਿਰਫ ਫੋਕੀਆਂ ਵਡਿਆਈਆਂ ਤੇ ਫਾਲਤੂ ਤੇ ਫਜ਼ੂਲ ਗੱਲਾਂ ਕਰਦੇ ਨੇ ਔਰ ਹਰ ਕਿਸੇ ਤੇ ਉਹ ਨੁਕਤਾਚੀਨੀ ਕਰਦੇ ਨੇ ਔਰ ਆਪ ਉਹ ਕਿਸੇ ਗੁਣ ਦੇ ਵਿੱਚ ਪਰਪੱਕ ਨਹੀਂ ਹੁੰਦੇ ਹਨ, ਸਗੋਂ ਆਪ ਐਬੀ ਹੁੰਦੇ ਨੇ, ਆਪ ਵਿੱਚ ਬੜੀਆਂ ਕਮੀਆਂ ਹੁੰਦੀਆਂ ਹਨ ਤੇ ਉਂਗਲਾਂ ਉਹਨਾਂ ਤੇ ਉਠਾਉਂਦੇ ਹਨ ਜਿਨ੍ਹਾਂ ਨੇ ਸੰਸਾਰ ਦੇ ਵਿੱਚ ਦੁਨੀਆ ਨੂੰ ਸੰਭਾਲਿਆ, ਦੁਨੀਆ ਦੀ ਸੇਵਾ ਕੀਤੀ, ਨਾਮ ਜਪਾਇਆ। ਆਓ ਇਸ ਪਾਵਨ ਸ਼ਬਦ ਦੀ ਵਿਚਾਰ ਕਰੀਏ ਕਿ ਬਾਬਾ ਜੀ ਕਹਿਣਾ ਚਾਹੁੰਦੇ ਨੇ ਕਿ ਇਹੋ ਜਿਹੇ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ। ਭਾਵ ਕਿ ਜਿਹੜੇ ਜਮਾਂ ਗਿਰੇ ਹੋਏ ਨੇ, ਜਿਨ੍ਹਾਂ ਕੋਲੇ ਬਹਿਸਬਾਜ਼ੀ ਤੋਂ ਬਾਅਦ ਮਾ ਦਸਵੇਂ ਪਾਤਸ਼ਾਹ ਨੇ ਵੀ ਕਿਹਾ ਨਾ ਵੀ ਸਮਾਂ ਇਹ ਜਿਹਾ ਆ ਜਾਏਗਾ, ਤੁਸੀਂ ਕਿੰਨੀ ਚੰਗੀ ਕਿਸੇ ਨੂੰ ਗੱਲ ਦੱਸੋ, ਕਿੰਨੀ ਮੱਤ ਦਿਓ, ਪਰ ਤੁਹਾਡੀ ਗੱਲ ਨੂੰ ਉਹ ਮੰਨੇਗਾ ਨਹੀਂ, ਸਗੋਂ ਤੁਹਾਡੀ ਗੱਲ ਨੂੰ ਬਦਲ ਦੇਗਾ। ਏਕ ਏਕ ਕੀ ਬਾਤ ਉਥੱਲੇ, ਇੱਕ ਦੂਜੇ ਦੀ ਬਾਤ ਥੱਲ ਦੇਣਗੇ, ਲੱਦ ਦੇਣਗੇ, ਮੰਨਣਗੇ ਨਹੀਂ। ਵਿਰਲੇ ਹੋਣਗੇ ਜਿਹੜੇ ਬਾ ਗੱਲ ਨੂੰ ਸੁਣਨਗੇ, ਚੰਗੀ ਗੱਲ ਨੂੰ ਸੁਣ ਕੇ ਮੰਨਣਗੇ।
ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਨੇ ਬਾਬਾ ਕਬੀਰ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ ਗੌੜੀ ਚੇਤੀ। ਕਹਿਣ ਲੱਗੇ ਇਹੋ ਜਿਹੇ ਲੋਕ ਨੇ ਜਿਹੜੇ ਪਰਮਾਤਮਾ ਦਾ ਜੋ ਗੁਰੂ ਨੇ ਹੁਕਮ ਕੀਤਾ ਕਿ ਅੰਮ੍ਰਿਤ ਵੇਲਾ ਬੰਦਗੀ ਵਾਸਤੇ ਹੈ। ਹਰ ਸਿੱਖ ਨੂੰ ਹੁਕਮ ਹੈ ਕਿ ਪਹਿਰ ਰਾਤ ਰਹਿੰਦੀ ਜਾਗਣਾ, ਭਾਵ ਅੰਮ੍ਰਿਤ ਵੇਲੇ ਤਿੰਨ ਵਜੇ ਇਸ਼ਨਾਨ ਕਰੋ ਉੱਠ ਕੇ, ਤੇ ਇਸ਼ਨਾਨ ਕਰਕੇ ਉਸ ਮਾਲਕ ਦੀ ਬੰਦਗੀ ਕਰੋ, ਉਸ ਨਾ ਪਰਮਾਤਮਾ ਦੇ ਨਾਮ ਦੇ ਵਿੱਚ ਜੁੜੋ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੋ। ਉਸ ਤੋਂ ਬਾਅਦ ਉਸ ਪਰਮਾਤਮਾ ਦੇ ਗੁਣਾਂ ਨੂੰ ਸੁਣਨ ਵਾਸਤੇ ਕੰਨਾਂ ਦੇ ਨਾਲ ਚਾਰ ਪੌੜੀਆਂ ਜਪਜੀ ਸਾਹਿਬ ਦੇ ਵਿੱਚ ਸੁਣਨ ਦੀਆਂ ਆਈਆਂ। ਸੁਣਿਆ ਸਿੱਧ ਪੀਰ ਸੁਰਨਾਥ, ਜਿਨ੍ਹਾਂ ਨੇ ਸੁਣਿਆ ਪਰਮਾਤਮਾ ਦੇ ਨਾਮ ਨੂੰ, ਬਾਣੀ ਨੂੰ, ਸਤ ਸੰਗਤ ਕੀਤੀ ਹੈ। ਪਰ ਬਾਬਾ ਜੀ ਕਹਿੰਦੇ ਨੇ ਉਹ ਲੋਕ ਨੇ ਜਿਹੜੇ ਜਿਹੜੇ ਹਮੇਸ਼ਾ ਹਰ ਕਿਸੇ ਦੇ ਵਿੱਚ ਨੁਕਸ ਕੱਢਦੇ ਨੇ, ਨੁਕਤਾਚੀਨੀ ਕਰਦੇ ਨੇ, ਬਹਿਸਬਾਜ਼ੀ ਤੋਂ ਇਲਾਵਾ ਉਹਨਾਂ ਕੋਲੇ ਹੋਰ ਕੋਈ ਕੰਮ ਹੀ ਨਹੀਂ ਹੈ। ਨਾ ਉਹਨਾਂ ਨੇ ਕੋਈ ਤਰੱਕੀ ਕੀਤੀ ਹੈ ਤੇ ਨਾ ਅੱਗੇ ਕਰਨ ਬਾਰੇ ਸੋਚਿਆ ਹੈ। ਉਹ ਲੋਕ ਕਹਿਣ ਲੱਗੇ ਗੱਲਾਂ ਨਾਲ ਤੇ ਬਹੁਤ ਪਹਾੜ ਸੁੱਟਦੇ ਨੇ, ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਪਰ ਉਹਨਾਂ ਦਾ ਕੀ ਕੀਤਾ ਜਾਵੇ? ਬਾਬਾ ਜੀ ਕਹਿੰਦੇ ਉਹਨਾਂ ਤੋਂ ਬਚਿਆ ਜਾਵੇ, ਉਹਨਾਂ ਤੋਂ ਪਾਸੇ ਰਿਹਾ ਜਾਵੇ, ਮੂਰਖੇ ਨਾਲ ਨਾ ਲੂਝੀਏ। ਕਿਰਪਾ ਕਰਦੇ ਨੇ, ਹਰ ਜਸ ਸੁਣੇ ਨਾ ਹਰ ਗੁਣ ਗਾਵੇ, ਬਾਤਨ ਹੀ ਅਸਮਾਨ ਗਰਾਵੇ। ਨਾ ਤਾਂ ਰੱਬ ਦਾ ਬਾਣੀ ਸੁਣਦੇ ਨੇ ਵੀ ਕੀਰਤਨ ਸੁਣ ਲਈਏ, ਕੀਰਤਨ ਸੁਣਨਾ ਚਾਹੀਦਾ, ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਬਾਣੀ ਦੀ ਕਥਾ ਵਿਚਾਰ ਸੁਣਨੀ ਚਾਹੀਦੀ ਹੈ। ਨਾ ਤਾਂ ਗੁਰਬਾਣੀ ਸੁਣਦੇ ਨੇ, ਕੀਰਤਨ ਕਥਾ ਸੁਣਦੇ ਨੇ, ਤੇ ਨਾ ਹੀ ਪਰਮਾਤਮਾ ਦੇ ਗੁਣ ਗਾਉਂਦੇ ਨੇ। ਭਾਵ ਗੁਰਬਾਣੀ ਪਰਮਾਤਮਾ ਦੇ ਗੁਣ ਹਨ, ਜਿਵੇਂ ਜਿਵੇਂ ਬਾਣੀ ਪੜ੍ਹਦਾ ਉਹਦੇ ਗੁਣ ਗਾਏ ਜਾ ਰਹੇ ਨੇ, ਸਿਮਰਨ ਕਰਦਾ ਉਹਦੇ ਗੁਣ ਨੇ, ਵਾਹਿਗੁਰੂ ਜਪਦਾ, ਗੁਰਮੰਤਰ ਜਪਦਾ, ਮੂਲ ਮੰਤਰ ਜਪਦਾ, ਸੁਖਮਨੀ ਸਾਹਿਬ ਦਾ ਪਾਠ ਕਰਦਾ, ਜਪਜੀ ਸਾਹਿਬ ਦਾ ਪਾਠ ਕਰਦਾ, ਰਹਿਰਾਸ ਸਾਹਿਬ ਦਾ ਪਾਠ ਕਰਦਾ, ਸਹਿਜ ਪਾਠ ਕਰਦਾ, ਉਸ ਪਰਮਾਤਮਾ ਦੇ ਗੁਣ ਨੇ। ਗੁਰਬਾਣੀ ਮਾਲਕ ਦੇ ਗੁਣਾਂ ਨਾਲ ਭਰਪੂਰ ਹੈ। ਸਾਹਿਬ ਕਹਿੰਦੇ ਨਾ ਤਾਂ ਬਾਣੀ ਪੜ੍ਹਦੇ ਨੇ, ਨਾਮ ਜਪਦੇ ਨੇ, ਨਾ ਹੀ ਬਾਣੀ ਸੁਣਦੇ ਨੇ, ਨਾ ਕਥਾ ਸੁਣਦੇ ਨੇ। ਬਾਤਨ ਹੀ ਅਸਮਾਨ ਗਰਾਵੇਂ, ਬਾਤਾਂ ਨਾਲ ਗੱਲਾਂ ਨਾਲ ਪਹਾੜ ਡੇਗਦੇ ਨੇ, ਏਡੀਆਂ ਏਡੀਆਂ ਵੱਡੀਆਂ ਸ਼ੇਖੀਆਂ ਮਾਰਦੇ ਨੇ, ਗੱਲਾਂ ਮਾਰਦੇ ਨੇ।
ਐਸੇ ਲੋਗਨ ਸਿਉ ਕਿਆ ਕਹੀਏ। ਫਿਰ ਉਹਨਾਂ ਲੋਕਾਂ ਬਾਰੇ ਕੀ ਕਿਹਾ ਜਾਵੇ, ਕੀ ਉਹਨਾਂ ਬਾਰੇ ਵਿਚਾਰ ਕੀਤੀ ਜਾਵੇ, ਕੀ ਸੋਚਿਆ ਜਾਵੇ ਉਹਨਾਂ ਲੋਕਾਂ ਬਾਰੇ। ਜੋ ਪ੍ਰਭ ਕੀਏ ਭਗਤ ਤੇ ਬਾਝ, ਤਿਨ ਤੇ ਸਦਾ ਡਰਾਨੇ ਰਹੀਏ। ਜਿਨ੍ਹਾਂ ਨੂੰ ਪ੍ਰਮਾਤਮਾ ਨੇ ਭਗਤੀ ਤੋਂ ਬਾਝ ਰੱਖਿਆ, ਭਾਵ ਜਿਨ੍ਹਾਂ ਦੇ ਕਰਮਾਂ ਦੇ ਵਿੱਚ ਬੰਦਗੀ ਲਿਖੀ ਨਹੀਂ, ਉਹਨਾਂ ਤੋਂ ਡਰ ਕੇ ਰਹਿਣਾ ਚਾਹੀਦਾ। ਕਿਉਂਕਿ ਜੁਰਮ ਉਹ ਲੋਕ ਕਰਦੇ ਨੇ ਜਿਨ੍ਹਾਂ ਲੋਕਾਂ ਨੂੰ ਜੁਰਮ ਦੇ ਬਾਰੇ ਪਤਾ ਨਹੀਂ ਵੀ ਜੁਰਮ ਕੀਤਾ, ਇਹਨਾਂ ਦਾ ਲੇਖਾ ਦੇਣਾ ਪੈਣਾ। ਜੈਸਾ ਬੀਜ ਤੈਸਾ ਹੀ ਖਾਓ, ਜਿਹੜਾ ਬੀਜੋਗੇ ਉਹ ਖਾਣਾ ਪੈਣਾ, ਉਹ ਵੱਢਣਾ ਪੈਣਾ। ਜਿਹੜੇ ਜੁਰਮ ਕਰਦੇ ਨੇ ਉਹ ਜੁਰਮ ਤੁਹਾਨੂੰ ਬਾਅਦ ਦੇ ਵਿੱਚ ਝੱਲਣੇ ਪੈਣਗੇ, ਤੁਹਾਡੇ ਤੇ ਪੈਣਗੇ। ਸੋ ਕਹਿਣ ਲੱਗੇ ਉਹਨਾਂ ਤੋਂ ਡਰ ਡਰਾਣੇ ਦਾ ਮਤਲਬ ਇਹ ਨਹੀਂ ਵੀ ਭੈ ਕਾਹੂ ਕੋ ਦੇਤ ਨੇ, ਨਹੀਂ ਭੈ ਮਾਨਤਾਨ, ਵੀ ਨਾ ਹੀ ਤੇ ਕਿਸੇ ਨੂੰ ਭੈ ਦੇਣਾ, ਡਰਾਉਣਾ ਤੇ ਨਾ ਕਿਸੇ ਤੋਂ ਡਰਨਾ। ਇਹਦੇ ਚ ਬਾਬਾ ਜੀ ਕਹਿੰਦੇ ਨੇ ਤਿੰਨ ਤੇ ਸਦਾ ਡਰਾਨੇ ਰਹੀਏ। ਡਰਾਨੇ ਦਾ ਮਤਲਬ ਕਿ ਉਹਨਾਂ ਤੋਂ ਪਾਸੇ ਰਹੋ, ਭਾਵ ਕਿ ਉਹਨਾਂ ਦੇ ਵਿੱਚ ਬਾਹਲਾ ਨਾ ਆਪਣੇ ਲੈਵਲ ਦੇ ਲੋਕਾਂ ਵਿੱਚ ਬਹਿਣਾ ਉੱਠਣਾ ਚਾਹੀਦਾ। ਜਦੋਂ ਤੁਸੀਂ ਲੈਵਲ ਤੋਂ ਥੱਲੇ ਵਾਲਿਆਂ 'ਚ ਬੈਠੋਗੇ ਉਹ ਤੁਹਾਨੂੰ ਲੈ ਡੁੱਬਣਗੇ। ਸੋ ਇਸ ਕਰਕੇ ਬਾਬਾ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ, ਉਹਨਾਂ ਤੋਂ ਡਰ ਕੇ ਰਹਿਣਾ ਚਾਹੀਦਾ, ਭਾਵ ਉਹਨਾਂ ਤੋਂ ਪਾਸੇ ਰਹਿਣਾ ਚਾਹੀਦਾ, ਉਹਨਾਂ ਵਿੱਚ ਬਾਹਲਾ ਨਹੀਂ ਬਹਿਣਾ ਖੜੋਣਾ ਚਾਹੀਦਾ। ਕਿਰਪਾ ਕਰਦੇ ਨੇ ਆਪ ਨਾ ਦੇ ਚੁਰੂ ਪਰ ਪਾਣੀ, ਕਿਤੇ ਆਪ ਉਹਨਾਂ ਨੇ ਕਿਸੇ ਨੂੰ ਘੁੱਟ ਪਾਣੀ ਨਹੀਂ ਪਿਆਇਆ ਪਿਆਸੇ ਨੂੰ, ਤੇ ਨਿੰਦਾ ਉਹਨਾਂ ਦੀ ਕਰਦੇ। ਕਹਿੰਦੇ ਤੈਂ ਨਿੰਦੇ ਜੈ ਗੰਗਾ ਆਨੀ, ਜਿਨ੍ਹਾਂ ਨੇ ਇੱਥੇ ਗੰਗਾ ਵਹਾਤੀਆਂ ਨੇ, ਭਾਵ ਕਿ ਜਿਨ੍ਹਾਂ ਨੇ ਇੱਥੇ ਸੇਵਾ ਕੀਤੀ ਆ, ਕਹਿਣ ਲੱਗੇ ਕਹਿਣ ਲੱਗੇ ਉਹਨਾਂ ਲੋਕਾਂ ਦੀ ਨਿੰਦਿਆ ਕਰਦੇ ਨੇ ਜਿਨ੍ਹਾਂ ਨੇ ਜੱਗ ਤੇ ਆ ਕੇ ਲੋਕਾਂ ਦੀ ਸੇਵਾ ਕੀਤੀ, ਭਾਵ ਜਿਨ੍ਹਾਂ ਨੇ ਗੰਗਾ ਵਹਾਤੀਆਂ ਉਹਨਾਂ ਦੀ ਨਿੰਦਿਆ ਕਰਦੇ ਨੇ। ਆਪ ਕਦੇ ਕਿਸੇ ਨੂੰ ਚੂਰੀ ਭਰ ਪਾਣੀ ਨਹੀਂ ਪਿਆਇਆ। ਬਾਬਾ ਜੀ ਕਿਰਪਾ ਕਰਦੇ ਨੇ। ਕਹਿੰਦੇ ਉਹਨਾਂ ਦੇ ਫਿਰ ਕੀ ਹੈ ਜੀਵਨ, ਕੀ ਹੈ ਉਹਨਾਂ ਦਾ ਜੀਵਨ? ਕਹਿੰਦੇ ਜਿੱਥੇ ਬਹਿੰਦੇ ਨੇ ਜਾ ਕੇ, ਉੱਠਦੇ ਬਹਿੰਦੇ ਹਰ ਜਗ੍ਹਾ ਦੇ ਉੱਤੇ ਨਿੰਦਿਆ ਹੀ ਕਰਦੇ ਨੇ। ਜਿਹੜਾ ਕੋਈ ਕੋਲੇ ਬੈਠਾ ਉਹਦੇ ਕੋਲੇ, ਜਿਹੜਾ ਕੋਈ ਗੈਰ ਹਾਜ਼ਰ ਉਹਦੀ ਨਿੰਦਿਆ ਸ਼ੁਰੂ ਕਰ ਦਿੰਦੇ ਨੇ, ਜਿਹੜਾ ਕੋਲ ਦੀ ਟੱਪ ਗਿਆ ਉਹਦੀ ਨਿੰਦਿਆ ਸ਼ੁਰੂ ਕਰ ਦਿੰਦੇ ਨੇ। ਕਹਿਣ ਲੱਗੇ ਹਰ ਵੇਲੇ ਟੇਢੀਆਂ ਚਾਲਾਂ ਹੀ ਚੱਲਦੇ ਰਹਿੰਦੇ ਨੇ, ਸਿੱਧੀ ਗੱਲ ਨਹੀਂ ਕੋਈ ਕਰਦੇ, ਰਾਹ ਪੈਂਦੀ ਗੱਲ ਨਹੀਂ ਕਰਦੇ, ਹਮੇਸ਼ਾ ਮਾੜੀਆਂ ਗੱਲਾਂ ਤੇ ਮਾੜੇ ਮਾੜੀਆਂ ਸੋਚਾਂ ਲੈ ਕੇ ਤੁਰੇ ਫਿਰਦੇ ਨੇ, ਹਰ ਕਿਸੇ ਨੂੰ ਨੀਵਾਂ ਹੀ ਦਿਖਾਉਂਦੇ ਨੇ। ਜਮਾਂ ਗਏ ਗੁਜਰੇ ਲੋਕ। ਕਹਿਣ ਲੱਗੇ ਬੈਠਤ ਊਠਤ ਕੁਟਲਤਾ ਚਾਲੇ, ਬਹਿੰਦੇ ਉੱਠਦਿਆਂ ਹਮੇਸ਼ਾ ਕੁਟਲ ਨੀਤੀ, ਮਾੜੀ ਨੀਤੀ ਲੈ ਕੇ ਤੁਰੇ ਫਿਰਦੇ ਨੇ। ਆਪ ਗਏ ਔਰ ਨੂੰ ਘਾਲੇ, ਉਹ ਆਪ ਤਾਂ ਡੁੱਬੇ ਹੀ ਡੁੱਬੇ ਨੇ ਭਵ ਸਾਗਰ 'ਚ, ਵਿਕਾਰਾਂ 'ਚ, ਨਿੰਦਿਆ 'ਚ ਆਪ ਤਾਂ ਡੁੱਬੇ ਹੀ ਡੁੱਬੇ ਨੇ, ਪਰ ਹੋਰਾਂ ਨੂੰ ਵੀ ਨਾਲ ਡੋਬੀ ਜਾਂਦੇ ਨੇ। ਜਿਹੜੇ ਜਿਹਦੇ ਕੋਲੇ ਜਾਂਦੇ ਨੇ ਉਹਨਾਂ ਨੂੰ ਵੀ ਨਾਲ ਡੋਬਦੇ ਨੇ। ਭਾਵ ਕਿ ਮਾੜੀ, ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਵਸਦੇ ਰਹੋ, ਦੂਜਿਆਂ ਨੂੰ ਕਹਿਤਾ ਉੱਜੜ ਜੋ। ਭਾਵ ਕਿ ਇਹੀ ਸੀ ਵੀ ਇਹ ਲੋਕ ਚੰਗੇ ਨੇ, ਇਹ ਚੰਗੇ ਜਾਣਗੇ, ਬਾਹਰ ਜਾਣਗੇ, ਚੰਗੇ ਲੋਕ ਬਣਾਉਣਗੇ, ਸਾਧੂ ਸੰਤਾਂ ਦੀ ਸੇਵਾ ਕਰਨ ਵਾਲੇ ਲੋਕ ਲੋਕਾਂ ਨੂੰ ਮੱਤ ਦੇਣਗੇ, ਤੇ ਮਾੜੇ ਇੱਥੇ ਹੀ ਵਸਦੇ ਰਹਿਣਗੇ, ਭਾਵ ਇੱਥੇ ਮਰ ਮੁਰ ਜਾਣਗੇ, ਬਾਹਰ ਗੰਦ ਨਾ ਫੈਲਾਉਣਗੇ, ਬਾਹਰ ਮਾੜੀ ਮੱਤ ਨਾ ਦੇਣਗੇ, ਵੱਟੇ ਮਾਰਨ ਮਾਰਦੇ ਨੇ ਸਾਧੂਆਂ ਦੇ। ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ, ਆਪ ਤਾਂ ਡਿੱਗੇ ਡਿੱਗੇ ਨੇ ਨਰਕ ਵਿੱਚ, ਦੂਜਿਆਂ ਨੂੰ ਵੀ ਡੋਬਦੇ ਨੇ। ਛਾਡ ਕੁਚਰਚਾ ਆਨ ਜਾਣੇ। ਕਹਿਣ ਲੱਗੇ ਬਾਬਾ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਐਵੇਂ ਫੋਕੀ ਬਹਿਸ ਤੋਂ ਬਿਨਾਂ ਉਹਨਾਂ ਕੋਲੇ ਕੋਈ ਕੰਮ ਹੀ ਨਹੀਂ ਹੈ। ਸਿਆਣਾ ਬੰਦਾ ਕਦੇ ਵੀ ਮਗਜ ਖਪਾਈ ਐਵੇਂ ਫੋਕੀਆਂ ਗੱਲਾਂ ਨਹੀਂ ਕਰਦਾ ਤੇ ਨਾ ਬਹਿਸ ਕਰਦਾ। ਸਿਆਣਾ ਬੰਦਾ, ਸੂਝਵਾਨ ਬੰਦਾ, ਵਿਦਵਾਨ ਬੰਦਾ ਕਦੋਂ ਕਿਸੇ ਨਾਲ ਬਹਿਸ ਕਰਦਾ? ਕਹਿਣ ਲੱਗੇ ਕਿਰਪਾ ਕਰਦੇ ਨੇ, ਛਾਡ ਕੁਚਰਚਾ ਆਨ ਨ ਜਾਣੇ, ਬ੍ਰਹਮਹੂ ਕੋ ਕਿਹੋ ਨ ਮਾਨੇ। ਬ੍ਰਹਮਹੂ ਦਾ ਮਤਲਬ ਕਿ ਵੱਡੇ ਵੱਡੇ ਲੋਕ, ਸਿਆਣੇ ਪੁਰਖਾਂ ਦੇ ਵੀ ਉਹ ਮੰਨਦੇ ਨਹੀਂ ਲੋਕ। ਭਾਵ ਕਿ ਆਪ ਤੋਂ ਉੱਚੀ ਮੱਤ, ਉੱਚੀ ਉਮਰ ਦੇ ਬੰਦਿਆਂ ਦੀ ਵੀ ਇੱਜ਼ਤ ਸਤਿਕਾਰ ਨਹੀਂ ਉਹਨਾਂ ਦੇ ਮਨਾਂ 'ਚ ਹੁੰਦੀ ਕਿ ਸਿਆਣੇ ਪੁਰਖ ਨੇ ਕੋਈ ਗੱਲ ਕਹਿਤੀ ਆ ਉਹਨੂੰ ਮੰਨ ਲੈਣਗੇ। ਆਪਣੇ ਪਿਓ ਦੀ ਨਹੀਂ ਮੰਨਦੇ, ਆਪਣੇ ਤਾਏ ਚਾਚਿਆਂ ਦੀ ਨਹੀਂ ਸੁਣਦੇ, ਆਪਣੇ ਬਜ਼ੁਰਗਾਂ ਦੀ ਨਹੀਂ ਮੰਨਦੇ ਹਨ। ਸੋ ਕਹਿਣ ਲੱਗੇ ਉਹ ਤਾਂ ਹਮੇਸ਼ਾ ਬਹਿਸ ਦੇ ਵਿੱਚ ਤੇ ਐਵੇਂ ਆਪਦਾ ਭਾਵ ਕਿ ਇੱਕ ਦੂਜੇ ਨੂੰ ਨੀਵਾਂ ਝੁਕਾਉਣ ਬਾਰੇ ਤੁਰੇ ਫਿਰਦੇ ਨੇ। ਗੁਰਦੇਵ ਕਿਰਪਾ ਕਰਦੇ ਨੇ, ਆਪ ਗਏ ਔਰ ਨੂੰ ਖੋਵੇਂ, ਆਗ ਲਗਾਏ ਮੰਦਰ ਮੇ ਸੋਵੇਂ। ਉਹ ਕਹਿਣ ਲੱਗੇ ਆਪ ਤਾਂ ਭਈ ਮਨੁੱਖਾ ਦੇਹੀ ਰੋਲ ਬੈਠੇ ਹਨ, ਆਪ ਤਾਂ ਜੀਵਨ ਆਪਣਾ ਬਰਬਾਦ ਕਰ ਬੈਠੇ ਹਨ, ਆਪ ਤਾਂ ਆਪਣਾ ਮਨੁੱਖਾ ਜੀਵਨ ਖੋਹ ਬੈਠੇ ਨੇ, ਭਾਵ ਗਵਾ ਬੈਠੇ ਨੇ। ਪਰ ਕਹਿਣ ਲੱਗੇ ਆਗ ਲਗਾਏ ਮੰਦਰ ਮੇ ਸੋਵੇਂ। ਜਿਹੜਾ ਆਪਣਾ ਮੰਦਰ ਹੈ, ਆਪਣਾ ਸਰੀਰ ਹੈ, ਇਹਦੇ ਵਿੱਚ ਵਿਕਾਰਾਂ ਦੀ ਅੱਗ ਲਾਈ ਬੈਠੇ ਨੇ, ਲੋਕਾਂ ਦੀ ਨਿੰਦਿਆ ਚੁਗਲੀ ਦੀ ਅੱਗ ਲਾਈ ਬੈਠੇ ਨੇ। ਤੇ ਕਿਵੇਂ ਕਹਿਣ ਲੱਗੇ ਇਹਨਾਂ ਨੂੰ ਪਰਲੋਕ ਦੇ ਵਿੱਚ ਪਰਮਾਤਮਾ ਦੇ ਦਰ ਤੇ ਕਹਿੰਦੇ ਇਹਨਾਂ ਨੂੰ ਢੋਈ ਮਿਲੇਗੀ। ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ।
ਅਵਰ ਨ ਹਸਤ ਆਪ ਹੈ ਕਾਣੇ, ਤਿਨ ਕੋ ਦੇਖ ਕਬੀਰ ਲਜਾਨੇ। ਬਾਬਾ ਕਬੀਰ ਜੀ ਕਹਿੰਦੇ ਨੇ, ਜਿਹੜੇ ਲੋਕ ਇਦਾਂ ਦੇ ਹੁੰਦੇ ਨੇ ਨਾ, ਭਾਵ ਕਿ ਸਿਮਰਨ ਭਜਨ ਤੋਂ ਜਿਹੜੇ ਖਾਲੀ ਨੇ, ਜਿਨ੍ਹਾਂ ਕੋਲੇ ਕੋਈ ਅੰਮ੍ਰਿਤ ਵੇਲਾ ਨਹੀਂ, ਕੋਈ ਨਿਤਨੇਮ ਨਹੀਂ, ਕੋਈ ਸਿਮਰਨ ਨਹੀਂ ਪਰਮਾਤਮਾ ਦਾ, ਕੋਈ ਸੇਵਾ ਨਹੀਂ ਕਰਦੇ, ਕੋਈ ਸਤ ਸੰਗਤ ਨਹੀਂ ਕਰਦੇ, ਉਹ ਹਮੇਸ਼ਾ ਭਜਨ ਬੰਦਗੀ ਵਾਲਿਆਂ ਤੇ ਤੇ ਕਾਮਯਾਬ ਲੋਕਾਂ ਤੇ ਹੱਸਦੇ ਨੇ, ਟਿੱਚਰਾਂ ਕਰਦੇ ਨੇ। ਕਹਿਣ ਲੱਗੇ ਫਿਰ ਕਬੀਰ ਸਾਹਿਬ ਕਹਿਣ ਲੱਗੇ, ਕਾਣੇ ਤਾਂ ਆਪ ਨੇ ਪਰਮਾਤਮਾ ਦੇ ਦਰ ਬੰਨੀਓ, ਕਾਣੇ ਤਾਂ ਆਪ ਨੇ, ਹੱਸਦੇ ਹੋਰਾਂ ਦੇ ਉੱਤੇ ਨੇ। ਅਵਰ ਨ ਹਸਤ, ਅਵਰਾਂ ਦੇ ਉੱਤੇ ਹੱਸਦੇ ਨੇ, ਆਪ ਹੈ ਕਾਣੇ, ਕਾਣੇ ਆਪ ਨੇ ਰੱਬ ਦੇ, ਕਿਉਂਕਿ ਜਿਹੜਾ ਪ੍ਰਮਾਤਮਾ ਨਾਲ ਵਾਅਦਾ ਕੀਤਾ ਸੀ ਕਿ ਮਨੁੱਖਾ ਦੇਹੀ ਮਿਲੇਗੀ, ਬੰਦਗੀ ਕਰਾਂਗੇ, ਬੰਦਗੀ ਕਰਦੇ ਨਹੀਂ। ਉਹਨਾਂ ਨੂੰ ਦੇਖ ਕੇ ਕਬੀਰ ਨੂੰ ਸ਼ਰਮ ਆਉਂਦੀ ਹੈ, ਪਰ ਇਹਨਾਂ ਨੂੰ ਸ਼ਰਮ ਕੋਈ ਨਹੀਂ। ਤਿਨ ਕੋ ਦੇਖ ਕਬੀਰ ਲਜਾਨੇ, ਕਬੀਰ ਨੂੰ ਲੱਜਿਆ ਆਉਂਦੀ ਹੈ, ਸ਼ਰਮ ਆਉਂਦੀ ਹੈ ਵੀ ਇਹਨਾਂ ਦਾ ਬਣੂਗਾ ਕੀ ਤੇ ਕੀ ਇਹ ਕਰਦੇ ਫਿਰਦੇ ਨੇ। ਸੋ ਇਸ ਕਰਕੇ ਭਾਈ ਫੋਕੀਆਂ ਬਹਿਸ ਬਾਜ਼ੀਆਂ ਤੇ ਇੱਕ ਦੂਜੇ ਨੂੰ ਆਪਣੇ ਆਪ ਨੂੰ ਨੀਵਾਂ ਝੁਕਾਉਣਾ ਕਿਸੇ ਨੂੰ ਤੇ ਆਪਣੇ ਆਪ ਨੂੰ ਵੱਡਾ ਕਹਾਉਣਾ, ਐਵੇਂ ਫੋਕੀਆਂ ਗੱਲਾਂ ਦੇ ਵਿੱਚ ਕੋਈ ਤੰਤ ਨਹੀਂ, ਕੋਈ ਫਾਇਦਾ ਨਹੀਂ। ਔਰ ਵੱਧ ਤੋਂ ਵੱਧ ਪਰਮਾਤਮਾ ਦੇ ਲੜ ਲੱਗ ਕੇ ਬਾਣੀ ਦੇ ਬਚਨਾਂ ਨੂੰ ਸੁਣ ਕੇ ਬਾਣੀ ਦੇ ਬਚਨਾਂ ਨੂੰ ਹਿਰਦੇ 'ਚ ਵਸਾਓ। ਜੋ ਬਾਣੀ ਕਹਿੰਦੀ ਆ ਉੱਥੇ ਖੜ੍ਹ ਜਾਓ, ਉਹਨਾਂ ਗੱਲਾਂ ਤੇ ਖੜ੍ਹ ਜਾਓ, ਫੇਰ ਵੀ ਗਾਂਹ ਦੀ ਗਾਂਹ ਨਾ ਤੁਰੇ ਫਿਰੋ ਐਵੇਂ। ਬਾਣੀ ਤੋਂ ਗਾਂਹ ਉਜਾੜ ਹੀ ਉਜਾੜ ਹੈ। ਬਾਣੀ ਆ ਸਭ ਕੁਛ, ਬਾਣੀ ਜ਼ਿੰਦਗੀ ਆ। ਸੋ ਬਾਣੀ ਜੋ ਕਹਿੰਦੀ ਆ ਬਾਣੀ ਨੂੰ ਮੰਨੋ, ਬਾਣੀ ਦੀਆਂ ਗੱਲਾਂ ਨੂੰ ਮੰਨੋ। ਜਪਜੀ ਸਾਹਿਬ ਦੇ ਵਿੱਚ ਜਿੱਥੇ ਸੁਣਨ ਦੀਆਂ ਪੌੜੀਆਂ ਦਾ ਦਾਸ ਨੇ ਜ਼ਿਕਰ ਕੀਤਾ, ਉਦੋਂ ਗਾਂਹ ਮੰਨੇ ਦੀਆਂ ਪੌੜੀਆਂ ਆਉਂਦੀਆਂ ਚਾਰ ਪੰਜ। ਸੋ ਇਹਨਾਂ ਮੰਨੇ ਜੇ ਮੰਨਾਂਗੇ ਸੁਣ ਕੇ ਤਾਂ ਫਿਰ ਕਹਿਣ ਲੱਗੇ ਮੰਨੇ ਕੀ ਗਤ ਕਹੀ ਨਾ ਜਾਏ। ਫਿਰ ਮੰਨੇ ਦੀਆਂ ਪੌੜੀਆਂ ਪੜ੍ਹ ਕੇ ਦੇਖੋ ਫਿਰ ਕੀ ਬਰਕਤਾਂ ਉਤਰਦੀਆਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਗ੍ਰੰਥ ਸਾਹਿਬ ਖਿਮਾ ਕਰਨ ਯੋਗ ਨੇ। ਅੱਗੇ ਤੋਂ ਗੁਰਮਤਿ ਦੀ ਸੋਝੀ ਬਖਸ਼ਣ ਪਾਤਸ਼ਾਹ, ਸੰਗਤਾਂ ਦੀ ਸੇਵਾ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।